ਹਾਂਜੀ, ਆ ਰਾਰੇ ਰਾਰੇ ਦਾ ਔਂਕੜ ਭਾਈ ਵੇਟ ਦੇ। ਹਾਂਜੀ।
ਜਿਹ ਰਾਗ ਨਾ ਰੰਗ ਨਾ ਰੇਖ ਰਗੰ, ਜਿਹ ਸੋਗ ਨਾ ਭੋਗ ਨਾ ਜੋਗ ਜੁਗੰ, ਭੂ ਭੰਜਨ ਗੰਜਨ ਆਦ ਸਿਰੰ, ਜੇ ਬੰਦਤ ਦੇਵ ਅਦੇਵ ਨਰੰ, ਗਣ ਕਿੰਨਰ ਜਛ ਭੁਜੰਗ ਰਚੇ, ਮਣ ਮਾਣਕ ਮੋਤੀ ਲਾਲ ਸੁੱਚੇ, ਅਨਭੰਜ ਪ੍ਰਭਾ ਅਨਗੰਜ ਬ੍ਰਿਤੰ, ਜਿਹ ਪਾਰ ਨ ਪਾਵਤ ਪੂਰ ਮਤੰ, ਅਨਖੰਡ ਸਰੂਪ ਅਡੰਡ ਪ੍ਰਭਾ, ਜੈ ਜੰਪਤ ਵੇਦ ਪੁਰਾਨ ਸਭਾ, ਜਿਹ ਵੇਦ ਕਤੇਬ ਅਨੰਤ ਕਹੈ, ਜਿਹ ਭੂਤ ਅਭੂਤ ਨਾ ਭੇਦ ਲਹੈ, ਜਿਹ ਵੇਦ ਪੁਰਾਨ ਕਤੇਬ ਜਪੈ, ਸੁਤ ਸਿੰਧ ਅਧੋ ਮੁਖ ਤਾਪ ਤਪੈ, ਕਈ ਕਲਪਨ ਲਉ ਤਪ ਤਾਪ ਕਰੈ, ਨਹੀਂ ਨੈਕ ਕਿਰਪਾ ਨਿਧ ਪਾਨ ਕਰੈ ਪਾਨ ਪਰੈ, ਜਿਹ ਫੋਕਟ ਧਰਮ ਸਭੈ ਤਜ ਹੈ, ਇਕ ਚਿਤ ਕਿਰਪਾ ਨਿਧ ਕੋ ਭਜ ਹੈ। ਤਉ ਯਾ
ਜਪ ਤੇ ਜਪ ਇੱਕ ਚਿਤ ਕਿਰਪਾ ਨਿਧ।
ਇਕ ਚਿਤ ਕਿਰਪਾ ਨਿਧ ਕੋ ਜਪ ਹੈ, ਤੇਉ ਯਾ ਭਵ ਸਾਗਰ ਕੋ ਤਰ ਹੈ, ਭਵ ਭੂਲ ਨਾ ਦੇਹ ਪੁਨਰ ਧਰ ਹੈ, ਇਕ ਨਾਮ ਬਿਨਾ ਨਹੀਂ ਕੋਟ ਬ੍ਰਿਤੀ।
ਇੱਥੇ ਤੁਹਾਡੇ ਸਿਆਰੀਆਂ ਹੈਗੀਆਂ, ਮੇਟੀਆਂ ਤਾਂ ਨਹੀਂ, ਗਿਆਨੀ ਸੁਣੇ ਕਿ ਮਿਟਾਈ ਤਾਂ ਨਹੀਂ ਸਿਆਰੀ ਹੈਂ? ਇਹ ਸਿਆਰੀ ਨਹੀਂ ਰਹਿਣ ਦੇਣੀ। ਕੋਟ ਬ੍ਰਤੀ ਪਾਠ ਹੈ। ਹਾਂ, ਸਿਆਰੀ ਰਹਿਣ ਦਿਓ ਨਾ, ਸਿਆਰੀ ਕੱਟ ਦੇਣੀ ਹੈ ਜਾਣੀ। ਚਲੋ।
ਇਕ ਨਾਮ ਬਿਨਾ ਨਹੀਂ ਕੋਟ ਬ੍ਰਤੀ, ਐਵ ਵੇਦ ਉਚਾਰਤ ਸਾਰ ਸੁਤੀ। ਜੋ ਵਾ ਰਸ ਕੇ ਚਸ ਕੇ ਰਸ ਹੈ, ਤੇਉ ਭੂਲ ਨਾ ਕਾਲ ਫਦਾ ਫਸ ਹੈ। ਤ ਪ੍ਰਸਾਦ ਨਿਰਾਜ ਛੰਦ। ਅਗੰਜ ਆਦ ਦੇਵ ਹੈ ਅਭੰਜ ਭੰਜ ਜਾਨੀਐ, ਅਭੂਤ ਭੂਤ ਹੈ ਸਦਾ ਅਗੰਜ ਗੰਜ ਮਾਨੀਐ, ਅਦੇਵ ਦੇਵ ਹੈ ਸਦਾ ਅਭੇਵ ਭੇਵ ਨਾਥ ਹੈ, ਸਮਸਤ ਸਿੱਧ ਬ੍ਰਿਧ ਦਾ ਸਦੀਵ ਸਰਬ ਸਾਥ ਹੈ।
ਹਾਂ ਬਈ, ਚਾਲ ਵਾਲੇ ਪ੍ਰੇਮੀਓ, ਬਦਲ ਗਈ ਨਹੀਂ ਚਾਲ ਛੰਦ ਦੀ? ਹਾਂ, ਚਾਲ ਤਾਂ ਸੁਤੇ ਸਿੱਧੀ ਤੁਹਾਡੇ ਰਸਨਾ ਤੇ ਕਲਗੀਧਰ ਪਾਤਸ਼ਾਹ ਨੇ ਬਸਾ ਦੇਣੀ ਹੈ। ਜਦੋਂ ਫਿਰ ਤੁਹਾਡੇ ਬਾਣੀ ਸਰਲ ਹੋ ਗਈ ਨਾ, ਪੜ੍ਹਦਿਆਂ ਪੜ੍ਹਦਿਆਂ ਆਪ ਹੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਰਾਹ ਦਿੰਦੀ ਹੈ, ਐਸੀ ਬਾਤ ਨਹੀਂ ਹੈ ਕੋਈ। ਇਹ ਤੁਹਾਡੀ ਅਵਸਥਾ ਤੇ ਚਾਲ ਬਣ ਜਾਣੀ ਹੈ। ਹਾਂਜੀ।
ਅਨਾਥ ਨਾਥ ਹੈ ਸਦਾ, ਅਨਾਥ ਨਾਥ।
ਅਨਾਥ ਨਾਥ ਨਾਥ ਹੈ, ਅਭੰਜ ਭੰਜ ਹੈ ਸਦਾ।
ਅਨਾਥ ਨਾਥ ਨਾਥ ਹੈ, ਅਭੰਜ ਭੰਜ ਹੈ ਸਦਾ। ਅਗੰਜ ਗੰਜ ਗੰਜ ਹੈ ਸਦੀਵ ਸਿੱਧ ਬ੍ਰਿਧ ਦਾ। ਅਨੂਪ ਰੂਪ ਸਰੂਪ ਹੈ ਅਛਿਜ ਤੇਜ ਮਾਨੀਐ। ਸਦੀਵ ਸਿੱਧ ਸੁਧ ਦਾ ਪ੍ਰਤਾਪ ਪੱਤਰ ਜਾਨੀਐ। ਨਾ ਰਾਗ ਰੰਗ ਰੂਪ ਹੈ, ਨਾ ਰੋਗ ਰਾਗ ਰੇਖ ਹੈ। ਅਦੋਗ ਅਦੋਖ ਅਦਾਗ ਅਦਗ ਹੈ, ਅਭੂਤ ਅਭਰਮ ਅਭੇਖ ਹੈ। ਨਾ ਤਾਤ ਮਾਤ ਜਾਤ ਹੈ, ਨਾ ਪਾਤ ਚਿਹਨ ਵਰਨ ਹੈ।
ਅਦੇਖ ਅਸੇਖ ਅਭੇਖ ਹੈ ਸਦੀਵ ਵਿਸਵ ਭਰਨ ਹੈ। ਬਿਸਵੰ ਭਰ ਬਿਸਵਨਾਥ ਹੈ ਬਸੇਖ ਵਿਸਵ ਭਰਨ ਹੈ। ਜਿਮੀ ਜਮਾਨ ਕੇ ਬਿਖੈ ਸਦੀਵ ਕਰਮ ਭਰਮ ਹੈ। ਅਦਵੈਖ ਹੈ ਅਭੇਖ ਹੈ ਅਲੇਖ ਨਾਥ ਜਾਨੀਐ। ਸਦੀਵ ਸਰਬ ਠੌਰ ਮੈਂ ਬਸੇਖ ਆਨ ਮਾਨੀਐ। ਨਾ ਜੰਤਰ ਮੈਂ ਨਾ ਤੰਤਰ ਮੈਂ ਨਾ ਮੰਤਰ ਬਸ ਆਵਈ। ਪੁਰਾਨ ਔ ਕੁਰਾਨ ਨੇਤ ਨੇਤ ਕੈ ਬਤਾਵਈ। ਨਾ ਕਰਮ ਮੈਂ ਨਾ ਧਰਮ ਮੈਂ ਨਾ ਭਰਮ ਮੈਂ ਬਤਾਈਐ। ਅਗੰਜ ਆਦ ਦੇਵ ਹੈ ਕਹੋ ਸੋ ਕੈਸ ਪਾਈਐ। ਜਿਮੀ ਜਮਾਨ ਕੇ ਬਿਖੈ ਸਮਸਤ ਏਕ ਜੋਤ ਹੈ। ਨਾ ਘਾਟ ਹੈ ਨਾ ਬਾਢ ਹੈ, ਨਾ ਬਾਢ ਘਾਟ ਨਾ ਘਾਟ ਬਾਢ ਹੋਤ ਹੈ। ਨਾ ਹਾਨ ਹੈ ਨਾ ਬਾਨ ਹੈ ਸਮਾਨ ਰੂਪ ਜਾਨੀਐ। ਮਕੀਨ ਔ ਮਕਾਨ ਅਪਰਮਾਨ ਤੇਜ ਮਾਨੀਐ।